ਉਹ ਗੱਲ ਇਹ ਹੈ, ਇੱਕ ਅਧਿਆਪਕ ਸਾਥੀ ਹੈ ਸਾਡਾ ਹੈ, 20 ਜਨਵਰੀ ਨੂੰ ਸ਼ਾਮ ਨੂੰ 5 ਵਜੇ ਤੋਂ ਬਾਅਦ ਸਕੂਲ ਬੰਦ ਕਰਕੇ ਬੱਚਿਆਂ ਨੂੰ ਪੜ੍ਹਾ ਕੇ ਵਾਪਸ ਆਪਣੇ ਘਰ ਜਾ ਰਿਹਾ ਹੁੰਦਾ ਤਾਂ ਗੁੰਡਾ ਅਨਸਰਾਂ ਉਹਨੂੰ ਘੇਰ ਕੇ ਇਹਨੂੰ ਕੁੱਟਿਆ ਜਾਂਦਾ, ਇਹਦੀ ਬਾਂਹ ਤੋੜ ਦਿੱਤੀ ਜਾਂਦੀ ਆ। ਇਹਦੀ ਜਿਹੜੀ ਕੁੱਟਮਾਰ ਤੋਂ ਬਾਅਦ ਇਹਦੀ FIR ਜਿਹੜੀ ਉਹ ਗੁੰਡਾ ਅਨਸਰਾਂ ਤੇ ਦਰਜ ਨਹੀਂ ਕੀਤੀ ਜਾਂਦੀ। ਪੂਰੀ ਤਰ੍ਹਾਂ ਇੱਕ ਸਿਆਸੀ ਖੇਡ ਖੇਡੀ ਜਾ ਰਹੀ ਆ ਔਰ ਸਿਆਸੀ ਜਿਹੜੇ ਉੱਥੋਂ ਦੇ ਪੁਸ਼ਤਪਨਾਹ ਲੋਕ ਨੇ, ਉਹ ਇਹਨਾਂ ਦੇ ਖਿਲਾਫ ਭੁਗਤ ਰਹੇ ਨੇ। ਔਰ ਤੁਸੀਂ ਇਹ ਵੇਖੋ, ਹੱਦ ਇਸ ਗੱਲ ਦੀ ਹੋ ਗਈ ਤੇ ਨਾ ਤਾਂ FIR ਦੀ ਕਾਪੀ ਕੋਈ ਹੈਗੀ ਹੈ ਜਿਹੜੀ ਉਹ ਪ੍ਰੋਵਾਈਡ ਕੀਤੀ ਜਾ ਰਹੀ ਹੈ, ਨਾ ਕੋਈ MR ਜਿਹੜੀ ਕੱਟੀ ਗਈ ਹੈ, ਨਾ ਉਹ ਦਿੱਤੀ ਜਾ ਰਹੀ ਹੈ। ਇਸ ਸਾਰੇ ਦੇ ਖਿਲਾਫ ਅਸੀਂ ਜਿਹੜੇ ਇਨਸਾਫ ਲੈਣ ਲਈ ਅੱਜ DIG ਸਾਹਿਬ ਨੂੰ DTF ਵੱਲੋਂ, ਗੌਰਮੈਂਟ ਟੀਚਰ ਯੂਨੀਅਨ ਵੱਲੋਂ ਅਸੀਂ ਮਿਲੇ ਸੀਗੇ। ਅਸੀਂ ਇਨਸਾਫ ਦੀ ਮੰਗ ਕੀਤੀ ਹੈ ਵੀ ਸਾਥੀ ਨੂੰ ਇਨਸਾਫ ਦਿੱਤਾ ਜਾਵੇ ਤੇ ਇਹਦੀ ਬਦਲੀ ਵੀ ਜਿਹੜੀ ਹੈਗੀ ਆ ਉਹ ਗੁਰਦਾਸਪੁਰ ਕਰ ਦਿੱਤੀ ਗਈ ਆ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੱਡਾ ਐਕਸ਼ਨ ਜਿਹੜਾ ਹੈਗਾ ਉਹ ਵਿਭਾਗ ਦੇ ਖਿਲਾਫ ਵੀ, ਬਦਲੀ ਕਿਉਂ ਕੀਤੀ ਗਈ ਉਹ ਵੀ ਕਰਾਂਗੇ ਤੇ ਇਨਸਾਫ ਲੈਣ ਲਈ ਜੋ ਹੋ ਸਕਿਆ ਉਹ ਕਰਾਂਗੇ ਜੀ।
ਜਨਵਰੀ 2025 ਨੂੰ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਜੀ ਤੇ ਉਸ ਸੰਬੰਧੀ ਆਪਣੇ ਪ੍ਰਧਾਨ ਸਾਹਿਬ ਨੇ ਸਾਰਾ ਦੱਸਤਾ ਤੁਹਾਨੂੰ ਜੀ। ਪਰ ਜਿਹੜੀ ਪੁਲਿਸ ਪ੍ਰਸ਼ਾਸਨ ਹੈ ਜਾਂ ਕੋਈ ਵੀ ਕਾਰਵਾਈ ਨਹੀਂ ਹੋ ਰਹੀ, ਬਲਕਿ ਮੈਨੂੰ ਧਮਕਾਇਆ ਜਾ ਰਿਹਾ ਜੀ। ਜਦੋਂ ਅਸੀਂ ਥਾਣੇ ਦੇ ਵਿੱਚ ਜਾਂਦੇ ਹਾਂ ਜੀ, ਤਾਂ ਉੱਥੇ ਬੁਲਾ ਕੇ ਮਤਲਬ ਕਿ ਕੋਈ ਮੇਰੀ ਸੁਣਦੇ ਨਹੀਂ ਜੀ ਤੇ ਮੈਨੂੰ ਕਹਿੰਦੇ ਨੇ ਤੂੰ ਧਰਨੇ ਲਵਾਤੇ, ਬੱਚਿਆਂ ਤੋਂ ਰੈਲੀਆਂ ਕਰਾਤੀਆਂ, ਜਦ ਕਿ ਮੈਂ ਕਿਸੇ ਤੋਂ ਰੈਲੀ ਨਹੀਂ ਕਰਾਈ ਜੀ। ਕਹਿੰਦੇ ਤੇਰੇ ਤੇ ਪਰਚਾ ਕਰਾ ਦਾਂਗੇ, ਐਂ ਕਰਾ ਦਾਂਗੇ। ਹੁਣ ਦੇਖੋ ਜੀ, ਜਿਹੜੀ ਰੈਲੀ ਕੱਢੀ ਸੀ ਬੱਚਿਆਂ ਨੇ ਜੀ, ਉਹ ਮੇਰੇ ਹੱਕ 'ਚ ਆਪਣੇ ਆਪ ਕੱਢੀ ਸੀ ਵੀ ਸਾਡਾ ਟੀਚਰ ਹੈ, ਉਹਨੂੰ ਇਨਸਾਫ ਮਿਲਣਾ ਚਾਹੀਦਾ ਜੀ। ਵੀ ਉਹਦਾ ਦੇਖੋ ਸਾਰਾ ਸਰੀਰ, ਕੋਈ ਸਰੀਰ ਦਾ ਅੰਗ ਨਹੀਂ ਛੱਡਿਆ ਜੀ, ਸਾਰੇ ਦੇ ਮਤਲਬ ਸੱਟਾਂ ਮਾਰੀਆਂ ਉਹਨਾਂ ਨੇ, ਉਂਗਲ ਵੀ ਟੁੱਟੀ ਹੋਈ ਹੈ ਜੀ ਮੇਰੀ। ਤੇ ਹੁਣ ਪਹਿਚਾਣ ਦੇਖੋ ਜੀ, CCTV ਕੈਮਰੇ ਦੇਖ ਰਹੇ ਹਾਂ ਜੀ, ਉਹ ਵੀ ਅਸੀਂ ਆਪ, ਮੇਰੇ ਨਾਲ ਕਿਸਾਨ ਯੂਨੀਅਨ ਜਾਂ ਸਾਡੇ ਸਾਥੀ ਟੀਚਰ ਇਹ ਗਈ ਸੀ ਨਾਲ ਜੀ, ਤੇ ਫਿਰ ਜਾ ਕੇ ਮਿਲੀ ਹੈ।
ਹੈਗੀ ਹੈ ਤੁਹਾਨੂੰ ਉਹਨਾਂ ਦੀ?
ਪੁਲਿਸ ਵੱਲੋਂ ਕੋਈ CCTV ਕੈਮਰੇ ਨਹੀਂ ਮਤਲਬ ਦੇਖੇ ਗਏ। ਜਦੋਂ ਮੈਂ ਉਹਨਾਂ ਨੂੰ ਕਿਹਾ ਜੀ। ਹਾਂਜੀ, ਮੰਗ ਤਾਂ ਇਹ ਹੈ ਜੀ, ਦੇਖੋ ਉਹਨਾਂ ਤੇ ਕਾਰਵਾਈ ਹੋਵੇ, ਉਹਨਾਂ ਨੂੰ ਫੜਿਆ ਜਾਵੇ। ਤੇ ਕਾਰਵਾਈ ਤਾਂ ਕੀ ਕਰਨੀ ਸੀ ਜੀ, ਮੇਰੀ ਜਿਹੜੀ ਬਦਲੀ ਹੈ ਕਰੀਮਨਗਰ ਤੋਂ ਚੱਕ ਕੇ ਗੁਰਦਾਸਪੁਰ ਕਰ ਦਿੱਤੀ ਜੀ। ਮੈਨੂੰ ਇਸ ਦੀ ਮਤਲਬ ਮੈਂ ਛੁੱਟੀ ਤੇ ਚੱਲ ਰਿਹਾ ਸੀ ਮੈਡੀਕਲ ਤੇ ਜੀ, ਮੈਨੂੰ ਬਾਅਦ 'ਚ ਹੀ ਦੱਸਿਆ ਵੀ ਤੁਹਾਡੀ ਬਦਲੀ, ਸਕੂਲ 'ਚੋਂ ਫਾਰਗ ਵੀ ਕਰਤਾ ਮੈਨੂੰ ਜੀ। ਤੇ ਹੁਣ ਦੇਖੋ ਜੀ, ਮੇਰਾ ਇੱਥੇ ਹਮਲਾ ਹੋ ਸਕਦਾ ਆਪਦੇ ਇਲਾਕੇ 'ਚ ਗੁਰਦਾਸਪੁਰ। ਹੁਣ ਮੇਰਾ ਉੱਥੇ ਕੌਣ ਹੈ, ਨਾ ਕੋਈ ਜਾਣ ਪਛਾਣ ਦਾ ਉੱਥੇ ਦਾ, ਮਤਲਬ ਕਿ ਮੈਨੂੰ ਮਰਵਾ ਵੀ ਸਕਦੇ ਆ ਜੀ। ਇਹ ਸਾਰਾ ਕੁਝ ਆਪਣੇ ਕਰਵਾ ਰਹੇ ਆ ਜੀ MLA ਸਾਹਿਬ ਜੀ, ਕੁਲਵੰਤ ਸਿੰਘ ਜੀ, ਹਲਕਾ ਸ਼ੁਤਰਾਣਾ। ਮੈਨੂੰ ਬਹੁਤ ਖਤਰਾ ਹੈ ਜੀ ਹੁਣ ਮੈਨੂੰ ਤੇ ਮੇਰੇ ਪਰਿਵਾਰ ਨੂੰ, ਤੇ ਮੇਰਾ ਮਤਲਬ ਹੱਲ ਕਰਿਆ ਜਾਵੇ ਜੀ ਸੁਰੱਖਿਆ ਦਾ।
ਅਸੀਂ ਅਧਿਆਪਕ ਜਥੇਬੰਦੀਆਂ ਦਾ ਇੱਕ ਸਾਂਝਾ ਫੋਰਮ ਬਣਾ ਕੇ, ਜਿਹਦੇ ਵਿੱਚ Democratic Teachers Front, Government Teachers Union ਇਹ ਸ਼ਾਮਲ ਹੈਗੇ ਸੀ, ਇਹਨਾਂ ਦੇ ਵੱਲੋਂ ਅਸੀਂ DIG Patiala range Mandeep Singh Sidhu ji ਨੂੰ ਮਿਲੇ ਹਾਂ ਤੇ ਉਹਨਾਂ ਦੇ ਧਿਆਨ ਦੇ ਵਿੱਚ ਜਿਹੜਾ ਪਿਛਲੇ ਦਿਨੀ ਪਾਤੜਾਂ ਬਲਾਕ ਦੇ ਵਿੱਚ ਪ੍ਰਾਇਮਰੀ ਸਕੂਲ ਚਿੱਚੜਵਾਲ 'ਚ ਜਿਹੜੇ ਇੱਕ ਅਧਿਆਪਕ ਸਤਵੀਰ ਚੰਦ ਪੜ੍ਹਾ ਰਹੇ ਨੇ, ਉਹਨਾਂ ਤੇ ਜਾਨਲੇਵਾ ਹਮਲਾ ਹੋਇਆ 20 ਜਨਵਰੀ ਨੂੰ, ਤੇ ਉਸ ਤੋਂ ਲਗਭਗ 15 ਦਿਨ ਬੀਤ ਜਾਣ ਦੇ ਬਾਵਜੂਦ ਕਿਸੇ ਦੋਸ਼ੀ ਦੇ ਉੱਤੇ ਕਿਸੇ ਤਰ੍ਹਾਂ ਦੀ ਜਿਹੜੀ ਹੈਗੀ ਹੈ ਕਾਰਵਾਈ ਨਹੀਂ ਕੀਤੀ ਗਈ। ਇਸ ਤਰ੍ਹਾਂ ਦੀ ਪਾਤੜਾਂ ਪੁਲਿਸ ਪ੍ਰਸ਼ਾਸਨ ਦੀ ਢਿੱਲੀ ਕਾਰਗੁਜ਼ਾਰੀ ਦੇ ਖਿਲਾਫ ਤੇ ਇਸ ਮਾਮਲੇ ਦਾ ਲਗਾਤਾਰ ਜਿਸ ਤਰ੍ਹਾਂ ਦਾ ਅਧਿਆਪਕ ਦੀ ਜਬਰੀ ਜਿਹੜੀ ਇੱਕ ਬਦਲੀ ਕਰ ਦਿੱਤੀ ਗਈ ਹੈ ਗੁਰਦਾਸਪੁਰ ਦੇ ਵਿੱਚ, ਬਾਰਡਰ ਜ਼ਿਲ੍ਹੇ ਦੇ ਵਿੱਚ, ਕੋਈ ਦੋਸ਼ ਨਾ ਹੋਣ ਦੇ ਬਾਵਜੂਦ, ਕੋਈ ਇਸ ਅਧਿਆਪਕ ਨੂੰ ਆਪਣਾ ਪੱਖ ਨਹੀਂ ਰੱਖਣ ਦਾ ਕੋਈ ਸਮਾਂ ਦਿੱਤਾ ਗਿਆ, ਤਾਂ ਸਿਰਫ ਇੱਕ ਪਿੰਡ ਦੀ ਪੰਚਾਇਤ ਦੇ ਸ਼ਿਕਾਇਤ ਦੇ ਆਧਾਰ ਦੇ ਉੱਤੇ। ਤੇ ਇਸ ਕਰਕੇ ਇਹ ਅਸੀਂ ਸਮਝਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਇਸ ਤਰ੍ਹਾਂ ਦਾ ਜਾਨਲੇਵਾ ਹਮਲਾ ਹੋਣਾ, ਜਬਰੀ ਬਦਲੀ ਹੋਣੀ, ਇਹ ਪੂਰੇ ਦਾ ਪੂਰਾ ਇੱਕ ਸੱਤਾਧਾਰੀ ਜਿਹੜੀ ਹਾਕਮ ਹੈਗੇ ਨੇ ਉਹਨਾਂ ਦੀ ਸ਼ਹਿ ਦੇ ਉੱਤੇ ਸਾਰਾ ਕੁਝ ਹੋ ਰਿਹਾ। ਇਸੇ ਕਰਕੇ ਅਧਿਆਪਕ ਨੂੰ ਨਾ ਤਾਂ ਹੁਣ ਤੱਕ ਉਹ FIR ਦਰਜ ਦੀ ਕਾਪੀ ਕੋਈ ਦੇ ਰਿਹਾ, ਨਾ ਇਹਨਾਂ ਨੂੰ ਜੋ ਸੱਟਾਂ ਲੱਗੀਆਂ ਨੇ ਉਹ MLR ਦੀ ਕੋਈ ਕਾਪੀ ਦੇ ਰਿਹਾ ਕਿ ਕਿਸ ਕਿਸਮ ਦੀਆਂ ਸੱਟਾਂ ਨੇ, ਉਹਦੇ ਹਥਿਆਰ ਕੀ ਵਰਤੇ ਗਏ ਨੇ। ਤੇ ਜੇ ਅਸੀਂ ਵੱਖ-ਵੱਖ ਅਧਿਕਾਰੀਆਂ ਕੋਲੇ ਉੱਥੇ ਜਾਂਦੇ ਵੀ ਹਾਂ, ਸਗੋਂ ਉਹ ਉਲਟਾ ਅਧਿਆਪਕ ਨੂੰ ਹੀ ਜਿਹੜਾ ਹੈਗਾ ਪ੍ਰੈਸ਼ਰਾਈਜ਼ ਕਰਦੇ ਨੇ ਕਿ ਜਿਹੜੀ ਪੰਚਾਇਤੀ ਚੋਣਾਂ ਦੇ ਦੌਰਾਨ ਚਿੱਚੜਵਾਲ 'ਚ ਹਿੰਸਾ ਹੋਈ ਸੀ, ਉੱਥੇ ਪੰਚਾਇਤੀ ਚੋਣਾਂ ਰੱਦ ਹੋਈਆਂ ਸੀ, ਤੇ ਉਸੇ ਸਮੇਂ ਦੌਰਾਨ ਜਿਹੜਾ ਕੋਈ DVR school 'ਚੋਂ ਚੱਕਿਆ ਗਿਆ, ਜਿਹਦੇ ਵਿੱਚ ਉਸ ਦੀ CCTV ਦੀ ਪੂਰੀ ਰਿਕਾਰਡਿੰਗ ਹੈ, ਉਸ ਦੀ ਇਹਨਾਂ ਨੇ ਰਿਪੋਰਟ ਦਰਜ ਕਰਾਈ ਸੀ ਕਿ ਪੁਲਿਸ ਮੁਲਾਜ਼ਮ ਹੀ ਚੱਕ ਕੇ ਲੈ ਗਏ। ਉਹ ਲਗਾਤਾਰ ਜਿਹੜਾ ਉਸ ਤੋਂ ਬਾਅਦ ਇੱਕ ਦਬਾਅ ਬਣ ਰਿਹਾ ਸੀ, ਤਾਂ ਉਹ ਸਾਰੇ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕਰਨ ਦੀ ਬਜਾਏ, ਦੋਸ਼ੀਆਂ ਨੂੰ ਫੜਨ ਦੀ ਬਜਾਏ, ਸਾਰੇ ਇਲਾਕੇ ਦੇ ਵਿੱਚ CCTV ਇਕੱਠਾ ਕਰ, ਜਦੋਂ ਪੁਲਿਸ ਕੋਈ ਕਿਸੇ ਚੀਜ਼ ਦੇ ਉੱਤੇ ਕਰਨ ਆਉਂਦੀ ਹੈ, ਬਹੁਤ ਸਾਰੇ ਉਹਨਾਂ ਕੋਲੇ ਤਰੀਕੇ ਨੇ, ਪਰ ਇਸ ਸਾਰੇ ਮਾਮਲੇ 'ਚ ਇੱਕ ਅਧਿਆਪਕ ਦੇ ਉੱਤੇ ਘਟਨਾ ਸੱਟਾਂ ਮਾਰਨ ਨੂੰ ਇਹ ਬਿਲਕੁਲ ਇੱਕ ਸਧਾਰਨ ਕਿਸਮ ਦੀ ਘਟਨਾ ਬਣਾ ਕੇ ਰੱਖ ਦਿੱਤਾ ਗਿਆ। ਸਾਰੇ ਦਾ ਸਾਰਾ ਉੱਥੋਂ ਦਾ ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਇਸ ਅਧਿਆਪਕ ਦੇ ਉੱਤੇ ਹੀ, ਜੇ ਕੋਈ ਉਹ ਥਾਣੇ ਦੇ ਵਿੱਚ ਜਾਂਦੇ ਨੇ ਕਿ ਤੂੰ ਉਸ DVR ਚੋਰੀ ਦੀ ਦਰਖਾਸਤ ਜਿਹੜੀ ਹੈਗੀ ਆ ਉਹਨੂੰ ਦੇਤੀ, ਤੁਸੀਂ ਇਹਨੂੰ ਦੇਤੀ, ਮਤਲਬ ਪੀੜਤ ਨੂੰ ਹੀ ਜਿਹੜਾ ਹੈਗਾ ਦੋਸ਼ੀ ਬਣਾਉਣ ਦਾ ਪੂਰਾ ਇੱਕ ਸਾਜ਼ਿਸ਼ ਚੱਲ ਰਹੀ ਹੈ। ਅਖਬਾਰਾਂ ਦੇ ਵਿੱਚ ਵੀ ਜਿਹੜੇ ਹੈਗੇ ਨੇ ਬਿਆਨ ਇਹ ਆ ਗਏ ਕਿ ਇਹ ਤਾਂ ਪੜ੍ਹਾਉਂਦਾ ਨਹੀਂ ਹੈ ਜਾਂ ਇਹਨੇ ਤਾਂ ਕੋਈ ਇਹ ਰੈਲੀਆਂ ਕਰਾਈਆਂ। ਸਾਰੇ ਇਸ ਅਧਿਆਪਕ ਦੀ, ਅਸੀਂ ਵੀ ਅਧਿਆਪਕ ਜਥੇਬੰਦੀਆਂ ਜਦੋਂ ਕਿਸੇ ਦੇ ਪੱਖ 'ਚ ਜਾਂਦੇ ਹਾਂ, ਪੂਰੇ ਮਾਮਲੇ ਦੀ ਜਾਂਚ ਕਰਕੇ ਕਿ ਇਹ ਸਵੇਰੇ ਵੀ ਸਮੇਂ ਤੋਂ ਪਹਿਲਾਂ ਆ ਕੇ ਬੱਚਿਆਂ ਨੂੰ ਪੜ੍ਹਾਉਂਦੇ ਨੇ, ਸ਼ਾਮ ਨੂੰ ਵੀ ਦੇਰ ਸ਼ਾਮ ਤੱਕ ਪੜ੍ਹਾਉਂਦੇ ਨੇ। ਹਮਲਾ 5 ਵਜੇ ਹੋਇਆ ਤੇ 5 ਵਜੇ ਛੁੱਟੀ ਸਾਨੂੰ 3:20 ਤੇ ਹੁੰਦੀ ਹੈ, ਉਹ 5:30 5:45 ਵਜੇ ਇਸ ਕਰਕੇ ਹੋਇਆ ਕਿਉਂਕਿ ਉਹ 2 ਘੰਟੇ ਐਕਸਟਰਾ ਟਾਈਮ ਲਾ ਕੇ ਬੱਚਿਆਂ ਨੂੰ ਪੜ੍ਹਾ ਰਹੇ ਸੀ, ਨਹੀਂ ਤਾਂ 3:20 ਤੋਂ ਛੁੱਟੀ ਤੋਂ ਬਾਅਦ ਆਪਣੇ ਘਰੇ ਜਾਂਦੇ ਆ। ਇਸ ਕਰਕੇ ਜਦੋਂ ਸਾਨੂੰ ਉੱਥੇ ਕੋਈ ਇਨਸਾਫ ਨਹੀਂ ਮਿਲਿਆ, ਕੋਈ ਗੱਲਬਾਤ ਸੁਣਨ ਲਈ ਨਹੀਂ ਹੈ, ਤਾਂ ਅਸੀਂ ਅੱਜ ਇੱਥੇ DIG ਸਾਹਿਬ ਨੂੰ ਲਿਆ ਕੇ ਸਾਰਾ ਮਾਮਲਾ ਇਹ ਰੱਖਿਆ ਕਿ ਪੂਰੇ ਦਾ ਪੂਰਾ ਇੱਕ ਸਿਆਸੀ ਸ਼ਹਿ ਦੇ ਹੇਠ, ਦਬਾਅ ਹੇਠ ਸਾਰਾ ਇੱਕ ਪ੍ਰਾਇਮਰੀ ਅਧਿਆਪਕ ਨੂੰ ਬਿਲਕੁਲ ਦਰੜਿਆ ਜਾ ਰਿਹਾ। ਇੱਥੇ ਇਹਦੇ ਵਿੱਚ ਪੂਰਾ ਤੁਸੀਂ ਇਨਸਾਫ ਕਰੋ, ਦੋਸ਼ੀਆਂ ਨੂੰ ਫੌਰੀ ਗ੍ਰਿਫਤਾਰ ਕਰੋ। ਦੱਸਣਗੇ ਉਹ ਕਿ ਇਹ ਸਾਰੇ ਮਾਮਲੇ ਦੇ ਵਿੱਚ ਕਿਹਨੇ ਭੇਜਿਆ, ਕੀ ਨਹੀਂ ਭੇਜਿਆ ਜਾਂ ਕੀ ਉਹਨਾਂ ਦੀ ਮਨਸ਼ਾ ਸੀ। ਇਸ ਕਰਕੇ ਕੱਲ੍ਹ ਨੂੰ ਉਹਨਾਂ ਨੇ ਸਾਨੂੰ ਵਿਸ਼ਵਾਸ ਦਿੱਤਾ ਹੈ ਕਿ ਤੁਸੀਂ SSP ਸਾਹਿਬ ਨਾਨਕ ਸਿੰਘ ਜੀ ਨੂੰ, ਉਹਨਾਂ ਨੂੰ ਮਿਲੋ, ਅਸੀਂ ਉਹਨਾਂ ਨੂੰ ਵੀ ਜਾ ਕੇ ਇਹ ਮਾਮਲਾ ਇਹ ਰੱਖਾਂਗੇ ਤੇ ਇਸ ਬਦਲੀ ਨੂੰ ਰੱਦ ਕਰਾਉਣ ਦੇ ਲਈ ਤੇ ਇਸ ਜਿਹੜਾ ਜਾਨਲੇਵੇ ਹਮਲੇ ਦੇ ਖਿਲਾਫ ਜੇ ਆਉਣ ਵਾਲੇ ਸਮੇਂ ਦੇ ਵਿੱਚ ਇਨਸਾਫ ਨਹੀਂ ਮਿਲਦਾ, ਇੱਕ ਵੱਡਾ ਐਜੀਟੇਸ਼ਨ ਜੇ ਇਸ ਸਾਰੀ ਹਮਲੇ ਦੇ ਖਿਲਾਫ ਜਿਹੜੀ ਸਾਨੂੰ ਬਣਾਉਣੀ ਪੈਂਦੀ ਆ, ਤਾਂ ਇੱਕ ਵੱਡਾ ਸੰਘਰਸ਼ ਆਉਣ ਵਾਲੇ ਸਮੇਂ ਦੇ ਵਿੱਚ ਵਿੱਢਿਆ ਜਾਊਗਾ।